ਇੰਸਟਾਗ੍ਰਾਮ ਉੱਪਰ ਫੇਮਸ Kamal kaur ਦੀ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮ੍ਰਿਤੂ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਬਠਿੰਡਾ ਤੋਂ ਚੰਡੀਗੜ੍ਹ ਹਾਈਵੇ ਤੇ ਆਦੇਸ਼ ਹਸਪੀਟਲ ਦੀ ਪਾਰਕਿੰਗ 'ਚ ਗੱਡੀ ਦੇ ਵਿੱਚ ਇਹਨਾਂ ਦੀ ਲਾਸ਼ ਮਿਲੀ ਹੈ। ਦੱਸਿਆ ਜਾ ਰਿਹਾ ਕਿ ਉੱਥੋਂ ਕਾਫੀ ਸਮੈਲ ਆ ਰਹੀ ਸੀ ਗੱਡੀ ਤੋਂ, ਜਿਸ ਤੋਂ ਬਾਅਦ ਲੋਕਾਂ ਨੇ ਪੁਲਿਸ ਨੂੰ ਸੁਚੇਤ ਕੀਤਾ ਤੇ ਪੁਲਿਸ ਨੇ ਆ ਕੇ ਜਦੋਂ ਛਾਣਬੀਣ ਕੀਤੀ ਤਾਂ ਵਿੱਚ ਇਹਨਾਂ ਦੀ ਲਾਸ਼ ਪਈ ਸੀ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਘਰੋਂ ਇਕੱਲੇ ਕਮਾਉਣ ਵਾਲੇ ਸੀ ਤੇ ਇਹੀ ਆਪਣੇ ਮਾਂ-ਬਾਪ ਦਾ ਢਿੱਡ ਪਾਲਦੇ ਸੀ ਤੇ ਉੱਥੇ ਕੋਈ ਦਵਾਈ ਲੈਣ ਆਏ ਜਾਂ ਕੀ ਚੱਕਰ ਹੋ ਸਕਦਾ ਏ। ਪੁਲਿਸ ਇਸ ਦੀ ਛਾਣਬੀਣ ਵਿੱਚ ਲੱਗੀ ਹੋਈ ਹੈ ਤੇ ਲੋਕੀ ਕਹਿ ਰਹੇ ਕਿ ਇਹਨਾਂ ਦੀਆਂ ਵੀਡੀਓ ਕਾਫੀ ਗਲਤ ਹੁੰਦੀਆਂ ਸੀ, ਜਿਸ ਕਰਕੇ ਕੋਈ ਇਹਨਾਂ ਦਾ ਕਤਲ ਕਰ ਗਿਆ। ਤੇ ਇੱਕ ਨੇ ਕਮੈਂਟ ਵੀ ਕੀਤਾ ਕਿ ਬਾਕੀ ਵੀ ਜਿਹੜੀਆਂ ਕੁੜੀਆਂ ਨੇ ਇੰਸਟਾ ਤੇ ਗੰਦ ਪਾਇਆ ਹੈ ਉਹ ਵੀ ਤਿਆਰ ਹਨ, ਪਤਾ ਨਹੀਂ ਹੁਣ ਕਿਹੜੀ ਦਾ ਨੰਬਰ ਲੱਗ ਜਾਣਾ ਹੈ। ਮਾੜੇ ਕੰਮ ਦਾ ਮਾੜਾ ਹੀ ਨਤੀਜਾ ਹੁੰਦਾ ਹੈ। ਬੜਾ ਗੰਦ ਪਾ ਤਾ ਅੱਜ ਕੱਲ੍ਹ ਕੁੜੀਆਂ ਨੇ ਇੰਸਟਾ, ਸਨੈਪ, ਫੇਸਬੁੱਕ ਤੇ ਨੰਗਪੁਣਾ ਦਿਖਾ ਦਿਖਾ ਕੇ ਪੈਸਾ ਤਾਂ ਕਮਾਈ ਆਉਂਦੀਆਂ। ਦੁਨੀਆ ਦਾ ਅੰਤ ਆ ਗਿਆ, ਦੁਨੀਆ ਤਾਂ ਹੁਣ ਬਸ ਮਰ ਗਈ, ਕਹਿਣਾ ਤਾਂ ਨਹੀਂ ਚਾਹੀਦਾ, ਕੀ ਕਰੀਏ, ਗੰਦ ਪਾਇਆ ਲੋਕਾਂ ਨੇ। ਇਹ ਸਭ ਨੂੰ ਦੇਖ ਕੇ ਤਾਂ ਆਹੀ ਲੱਗਦਾ ਕਿ Kamal kaur ਦਾ ਕਤਲ ਕੀਤਾ ਗਿਆ ਹੈ, ਨਾ ਕਿ ਐਵੇਂ ਉਹਨਾਂ ਦੀ ਜਾਨ ਗਈ ਹੈ। ਬਾਕੀ ਆ ਜੀ ਜਿਵੇਂ ਇਨਵੈਸਟੀਗੇਸ਼ਨ ਹੁੰਦੀ ਹੈ, ਕੀ ਰਿਪੋਰਟ ਆਉਂਦੀ ਹੈ, ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੇ ਅਗਲੀਆਂ ਵੀਡੀਓ ਦੇਖਣ ਲਈ, ਇਹ ਤੋਂ ਰਿਲੇਟਡ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।